ਸ਼ਬਦ ਕੀ ਕਰ ਸਕਦਾ ਹੈ? ਤੇ ਕਹਿਣ ਲੱਗੇ ਕਿਲਵਿਖ ਕਾਟੇ ਨਿਮਖ ਅਰਾਧਿਆ, ਕਿਲਬਿਖ ਕਾਟੇ ਨਿਮਖ ਅਰਾਧਿਆ ਗੁਰਮੁਖ ਪਾਰ ਉਤਾਰਾ। ਦੇਖੋ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਸਮਝਾਉਣ ਲੱਗੇ ਜੱਗ ਨੂੰ, ਕਹਿੰਦੇ ਜੱਗ ਵਾਲਿਓ ਆਓ ਵਿਚਾਰ ਕਰੀਏ ਹੋਰ। ਕਹਿੰਦੇ ਕਿਲਵਿਖ, ਕਿਲਵਿਖ ਕਹਿੰਦਾ ਪਾਪ, ਕਾਟੇ, ਨਿਮਖ ਅਰਾਧਿਆ। ਨਿਮਖ ਕਿਹਨੂੰ ਕਹਿੰਦੇ ਨੇ? ਇੱਕ ਅੱਖ ਜਿਹੜੀ ਸਾਡੀ ਹੈ, ਜਦੋਂ ਇੱਕ ਅੱਖ ਝਮੱਕਾ ਮਾਰਦੀ ਹੈ ਉਹਨੂੰ ਨਿਮਖ ਕਹਿੰਦੇ ਨੇ। ਕਹਿੰਦੇ ਦੇਖੋ ਉਹ ਕੋਈ ਵੱਡੀ ਚੌੜੀ ਲੰਬੀ ਚੌੜੀ ਗੱਲ ਨਹੀਂ। ਗੁਰੂ ਸਾਹਿਬਾਨ ਕਹਿਣ ਲੱਗੇ ਬੇਸ਼ੱਕ ਕਹਿਣ ਨੂੰ ਕਹਿ ਦਿੰਦੇ ਨੇ, ਉਹ ਬੜੇ ਟਾਈਮ ਲੱਗ ਜਾਂਦੇ, ਜੁੱਗਾਂ ਜੁੱਗ ਬੀਤ ਜਾਂਦੇ ਨੇ, ਬੜਾ ਟਾਈਮ ਲੱਗਦਾ, ਬੜੀਆਂ ਮਿਹਨਤਾਂ ਕਰਨੀਆਂ ਪੈਂਦੀਆਂ। ਕਹਿੰਦੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਉਹ ਤਾਕਤ ਦੇਖੋ ਇਸ ਸ਼ਬਦ ਦੀ ਕਿੰਨੀ ਹੈ। ਦੇ ਕਿੰਨੀ ਆ? ਕਹਿੰਦਾ ਇੱਕ ਅੱਖ ਦੇ ਝਮੱਕੇ ਦੇ ਬਰਾਬਰ ਵੀ ਕੋਈ ਇਹਦੀ ਆਰਾਧਨਾ ਕਰ ਲਵੇ, ਕਿਤੇ ਸੁਰਤੀ ਸ਼ਬਦ ਨਾਲ ਜੁੜ ਜਾਵੇ, ਜੁੜਦੀ ਨਹੀਂ। ਕਈ ਤਾਂ ਪੂਰੀਆਂ ਜ਼ਿੰਦਗੀਆਂ ਬਤੀਤ ਕਰ ਜਾਂਦੇ ਪਰ ਸੁਰਤੀ ਸ਼ਬਦ ਨਾਲ ਨਹੀਂ ਜੁੜਦੀ। ਉਹੀ ਗੱਲ ਕਿ ਸਾਡੀ ਅੱਖ ਗੁਰੂ ਦੇ ਅੱਖ ਦੇ ਨਾਲ ਨਹੀਂ ਜੁੜਦੀ। ਇੱਥੇ ਗੁਰੂ ਜੀ ਨੇ ਸਮਝਾ ਦਿੱਤਾ, ਕਹਿੰਦੇ ਜੱਗ ਵਾਲਿਓ ਧਿਆਨ ਕਰਿਓ ਜਰਾ, ਕੈਸਾ ਧਿਆਨ ਕਰ ਲਓ। ਕਹਿੰਦੇ ਇੱਕ ਅੱਖ ਦੇ ਫੁਰਨੇ ਦੇ ਬਰਾਬਰ ਕਿਤੇ ਇਹ ਮਨ ਜਿਹੜਾ ਹੈ ਉਸ ਸ਼ਬਦ ਦੀ ਆਰਾਧਨਾ ਕਰ ਲਵੇ, ਉਸ ਨਾਮ ਦੀ ਆਰਾਧਨਾ ਕਰ ਲਵੇ। ਤੇ ਗੁਰੂ ਸਾਹਿਬਾਨ ਸਮਝਾਉਣ ਲੱਗੇ, ਕਹਿੰਦੇ ਫਿਰ ਗੁਰਮੁਖਾਂ ਵਾਂਗਰਾ, ਆਹਾ ਗੁਰਮੁਖ ਪਾਰ ਉਤਾਰਾ। ਕਹਿੰਦੇ ਗੁਰਮੁਖਾਂ ਵਾਂਗਰਾ ਫਿਰ ਉਹਦਾ ਵੀ ਪਾਰ ਉਤਾਰਾ ਹੋ ਜਾਂਦਾ ਹੈ। ਦੇਖੋ ਗੁਰਮੁਖਾਂ ਵਾਂਗਰਾ ਕਿਉਂ ਗਿਆ? ਗੁਰਮੁਖ ਤਾਂ ਅੱਖਰ ਲਾਇਆ, ਨਾਲ ਉਦਾਹਰਨ ਦੇ ਦਿੱਤੀ ਜਿਹੜੇ ਤਰੇ ਹੋਏ ਨੇ, ਜਿਹੜੇ ਪਾਰ ਲੰਘੇ ਹੋਏ ਨੇ। ਕਹਿੰਦੇ ਦੇਖੋ ਜਿਹੜੇ ਪਾਰ ਲੰਘੇ ਨੇ, ਜਿਹੜੇ ਇਸ ਭਵ ਸਾਗਰ ਚੋਂ ਪਾਰ ਜਾ ਚੁੱਕੇ ਨੇ, ਕਹਿੰਦੇ ਉਹਨਾਂ ਵਾਂਗਰਾ ਉਸ ਆਤਮਾ ਦਾ ਪਾਰ ਉਤਾਰਾ ਹੋ ਜਾਂਦਾ ਜਿਹੜੀ ਗੁਰੂ ਦੇ ਲੜ ਲੱਗ ਕੇ ਤੇ ਗੁਰੂ ਦੇ ਕੋਲੋਂ ਨਾਮ ਦੀ ਦਾਤ ਲੈ ਲੈਂਦੀ ਹੈ। ਫਿਰ ਗੁਰੂ ਜੀ ਕੀ ਕਹਿਣ ਲੱਗੇ? ਕਹਿੰਦੇ ਹਰ ਰਸ ਪੀਵੋ ਪੁਰਖ ਗਿਆਨੀ। ਆਹ ਦੇਖੋ, ਹਰ ਰਸ ਪੀਵੋ ਪੁਰਖ ਗਿਆਨੀ। ਪੁਰਖ ਕਿਹਨੂੰ ਕਹਿੰਦੇ ਨੇ? ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਪੁਰਖ ਕਹਿੰਦੇ ਨੇ। ਇਸ ਜੱਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਕਹਿੰਦੇ ਇਕੱਲਾ ਪੁਰਖ ਇੱਕੋ ਹੀ ਹੈ, ਉਹ ਅਕਾਲ ਪੁਰਖ ਹੈ, ਪਰਮਾਤਮਾ ਹੈ। ਤੇ ਗੁਰੂ ਜੀ ਸਮਝਾਉਣ ਲੱਗੇ ਇਸ ਮਨ ਨੂੰ, ਕਹਿੰਦੇ ਵੀ ਧਿਆਨ ਕਰ, ਪੁਰਖ ਪਰਮਾਤਮਾ ਗਿਆਨੀ ਸੋਝੀ। ਕਹਿੰਦੇ ਵੀ ਇਹ ਧਿਆਨ ਕਰ, ਜੇ ਤੂੰ ਉਸ ਪਰਮਾਤਮਾ ਦੀ ਸੋਝੀ ਲੈਣਾ ਚਾਹੁੰਦਾ ਤੇ ਕੀ ਕਰ ਫਿਰ? ਹਰ ਰਸ ਪੀਵੋ। ਕਹਿੰਦੇ ਫਿਰ ਉਹਦਾ ਰਸ ਪੀਆ ਕਰ। ਹਰ ਰਸ ਕੀ ਚੀਜ਼ ਆ? ਨਾਮ ਸਿਮਰਨ ਕਰਿਆ ਕਰ। ਆਂਦਾ ਨਾਮ ਸਿਮਰਨ ਕਰੇਗਾ ਤੇ ਕਹਿੰਦੇ ਫਿਰ ਤੈਨੂੰ ਉਸ ਅਕਾਲ ਪੁਰਖ ਪਰਮਾਤਮਾ ਦੀ ਸੋਝੀ ਆ ਜਾਏਗੀ। ਉਹ ਕਿੱਥੇ ਰਹਿੰਦਾ? ਫਿਰ ਕੀ ਕਹਿਣ ਲੱਗੇ? ਕਹਿੰਦੇ